ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਪਹਿਲਾਂ ਦੀ ਤਰ੍ਹਾਂ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਹੈਗੀ ਹੈ ਜੀ ਦੇਵ ਮਿੰਦੋ ਬਾਰੇ, ਜੋ ਕਿ ਅੱਜ ਉਹਨਾਂ ਨੇ ਇੱਕ ਐਪੀਸੋਡ ਉਹਨਾਂ ਨੇ ਪਾਇਆ ਸੀ ਦਾਣਾ ਪਾਣੀ, ਹਨਾ। ਆਪਾਂ ਸਾਰਿਆਂ ਨੇ ਹੀ ਉਸ ਨੂੰ ਦੇਖਿਆ, ਹਨਾ। ਤੇ ਉਸ ਵਿੱਚ ਇੱਕ ਬਹੁਤ ਹੀ ਡਿਫਰੈਂਟ ਚੀਜ਼ ਸੀ ਜੋ ਕਿ ਮੈਨੂੰ ਚੰਗੀ ਲੱਗੀ। ਮੈਨੂੰ ਕੀ, ਜੋ ਕਿ ਉਹਨਾਂ ਦੇ ਵਲੌਗਸ ਦੇਖਦੇ ਆ, ਉਹਨਾਂ ਦੀ ਵੀਡੀਓਜ਼ ਦੇਖਦੇ ਆ, ਹਨਾ, ਉਹਨਾਂ ਦੇ ਸਬਸਕ੍ਰਾਈਬਰ ਆ, ਉਹਨਾਂ ਨੂੰ ਪਿਆਰ ਕਰਨ ਵਾਲੇ ਸਾਰਿਆਂ ਨੂੰ ਹੀ ਅੱਜ ਇੱਕ ਚੀਜ਼ ਬਹੁਤ ਹੀ ਜ਼ਿਆਦਾ ਵਧੀਆ ਲੱਗੀ। ਤੁਸੀਂ ਸਮਝ ਹੀ ਗਏ ਹੋਵੋਗੇ ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ, ਹਨਾ। ਅਮਰ ਦੀ ਐਕਟਿੰਗ ਅੱਜ ਤਾਂ ਬੜਾ ਹੀ ਕਮਾਲ ਸੀ, ਵੀਰ ਦੀ ਐਕਟਿੰਗ, ਹਨਾ। ਅਮਰ ਵੀਰ ਨੇ ਜੋ ਹਨਾ ਵੀ ਡਿਫਰੈਂਸ ਤਰੀਕੇ ਨਾਲ ਹਨਾ ਦੀਪ ਨੂੰ ਟਰੀਟ ਕੀਤਾ। ਇਹ ਰੀਅਲ ਨਹੀਂਗਾ, ਇਹ ਸਿਰਫ ਸਟੋਰੀ ਹੀ ਹੈ, ਮੈਂ ਤੁਹਾਨੂੰ ਸਟੋਰੀ ਹੀ ਦੱਸ ਰਹੀ ਹਾਂ ਵੀ ਪਹਿਲਾਂ ਅਮਰ ਹਰ ਗੱਲ ਦੀਪ ਦੀ ਮੰਨਦਾ ਹੁੰਦਾ ਸੀ, ਹੈ ਨਾ। ਜਿੱਦਾਂ ਦੀਪ ਕਹਿੰਦੀ ਹੁੰਦੀ ਸੀ ਉਦਾਂ ਹੀ ਮੰਨਦਾ ਹੁੰਦਾ ਸੀ, ਪਰ ਇਦਾਂ ਲੱਗਦਾ ਨਹੀਂ ਸੀਗਾ ਕਿ ਅਮਰ ਇੱਕਦਮ ਹੀ ਇਦਾਂ ਵੀ ਟਰੀਟ ਕਰੂਗਾ ਦੀਪ ਨੂੰ, ਹਨਾ। ਇਹ ਸ਼ੌਕਡ ਹੀ ਹੋ ਗਏ ਸਾਰੇ ਤੇ ਸਾਰਿਆਂ ਨੂੰ ਹੀ ਅੱਜ ਬਹੁਤ ਹੀ ਵਧੀਆ ਲੱਗੀ ਆ ਅਮਰਵੀਰ ਦੀ ਐਕਟਿੰਗ, ਹਨਾ। ਤੇ ਇੱਕ ਚੀਜ਼ ਮੈਨੂੰ ਇਸ ਵਿੱਚ ਬਹੁਤ ਵਧੀਆ ਲੱਗੀ ਆ, ਜੋ ਕਿ ਇੱਕ ਮਿੰਦੋ ਭੈਣ ਦੀ, ਜੋ ਕਿ ਅਨਮੋਲ ਜਿਊਲਰ ਤੇ ਜਾ ਕੇ ਵੀਡੀਓਜ਼ ਬਣਾਉਂਦੇ ਆ, ਉਹ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਭੈਣ ਦੀ, ਕਿੱਦਾਂ ਉਹ ਟਰੀਟ ਕਰਦੇ ਆ ਕਸਟਮਰ ਨੂੰ। ਇਹ ਰੀਅਲ ਦੇ ਵਿੱਚ ਦੱਸਦੇ ਆ ਵੀ ਇਦਾਂ ਕਰਨਾ ਚਾਹੀਦਾ ਆਪਾਂ ਨੂੰ, ਹਨਾ। ਤੇ ਜੇਕਰ ਤੁਸੀਂ ਵੀ ਹਨਾ ਦੀਪ ਭੈਣ ਗੁੱਸਾ ਨਾ ਕਰਿਓ ਹਨਾ ਵੀ ਮੈਂ ਤੁਹਾਨੂੰ ਇਦਾਂ ਨਹੀਂ ਕਹਿ ਰਹੀ, ਇਹ ਸਿਰਫ ਕਹਾਣੀ ਹੀ ਆ ਉਹਨਾਂ ਦੀ, ਹਨਾ। ਆਪਾਂ ਉਹਨਾਂ ਦੀ ਕਹਾਣੀ ਹੀ ਦੱਸੀ ਹੈ ਨਾ। ਅੱਜ ਅਮਰਵੀਰ ਦੀ ਐਕਟਿੰਗ ਤੁਹਾਨੂੰ ਕਿਵੇਂ ਲੱਗੀ ਆ? ਤੇ ਦੀਪ ਭੈਣ ਹਨਾ ਲਾਸਟ ਵਿੱਚ ਜਾ ਕੇ ਜਦੋਂ ਅਮਰਵੀਰ ਨੂੰ ਕਹਿੰਦੀ ਹੈ, ਅਮਰਵੀਰ ਫਿਰ ਉਸ ਨੂੰ ਮਤਲਬ ਕਿ ਪਿਆਰ ਨਾਲ ਬੋਲ ਪੈਂਦੇ ਆ ਨਾ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।